ਤਾਂ ਕਿ ਪਾਣੀ ਆ ਜਿਹੜਾ ਆਇਆ ਹੋਇਆ, ਪਾਣੀ ਦੇ ਨਾਲ ਲੋਕਾਂ ਦੇ ਘਰ ਤੱਕ ਆ ਜਿਹੜੇ ਰੁੜ ਗਏ ਆ। ਜਿੱਥੇ ਲੋਕਾਂ ਦੇ ਘਰ ਤੱਕ ਰੁੜ ਗਏ ਆ, ਘਰਾਂ ਦਾ ਸਮਾਨ ਜਿਹੜਾ ਰੁੜ ਗਿਆ, ਉੱਥੇ ਆ ਜਿਹੜਾ ਰਾਸ਼ਨ ਵੰਡਣ ਵਾਲੇ ਭਰਾਵਾਂ ਦੀ ਵੀ ਆ ਜਿਹੜੀ ਕਮੀ ਨਹੀਂ ਹੈਗੀ। ਦੇਖ ਸਕਦੇ ਹੋ ਕਿੱਟਾਂ ਬਣਾ ਬਣਾ ਕੇ ਆ ਜਿਹੜੀਆਂ।
200 ਕਿੱਟ ਆਂਦੀ ਵੀ ਸ਼ਾਮ ਮੈਂ ਕਿਸੇ ਨੂੰ ਨਹੀਂ ਲੈਣ ਦੇਣੀ ਫਿਰ। ਯਾਰ ਐਵੇਂ ਕਮਲਿਆ ਕਰਾਇਆ ਤੁਹਾਨੂੰ ਮੈਂ ਦੇਵਾਂ ਤੇ ਘਰੇ ਇੱਕ ਜਾ ਕੇ ਤੁਹਾਨੂੰ ਸਾਰਾ ਸਮਾਨ ਮਿਲੇਗਾ।
ਸੋ ਇੱਕ ਦੂਜੇ ਦੇ ਉੱਤੇ ਆ ਜਿਹੜਾ ਧੱਕਾ ਮੁੱਕੀ ਹੋਣ ਤੋਂ ਆ ਜਿਹੜਾ ਉਸ ਚੀਜ਼ ਦੇ ਉੱਤੋਂ ਆ ਜਿਹੜਾ ਇਹ ਹੈਗਾ ਵਾ। ਨੌਜਵਾਨ ਭਰਾ ਦੇਖ ਸਕਦੇ ਹੋ ਤੁਸੀਂ ਕਿਵੇਂ ਸੇਵਾ ਜਿਹੜੀ ਕਰਦੇ ਹੋਏ ਆ ਜਾ ਰਹੇ ਆ। ਥਾਂ ਥਾਂ ਤੇ ਕੈਂਪ ਆ ਜਿਹੜੇ ਲੰਗਰ ਦੇ ਚੱਲ ਰਹੇ ਆ। ਸੰਗਤਾਂ ਦੇਖ ਸਕਦੇ ਹੋ ਤੁਸੀਂ, ਸਬਜ਼ੀਆਂ ਵਗੈਰਾ, ਰੋਟੀ ਵਗੈਰਾ ਪੱਕ ਰਹੀ ਆ, ਸੰਗਤਾਂ ਨੂੰ ਛਕਾਇਆ ਜਾ ਰਿਹਾ। ਪਰ ਰਾਸ਼ਨ ਇੰਨਾ ਆਉਣ ਦੇ ਬਾਵਜੂਦ ਵੀ ਆ ਜਿਹੜਾ ਧੱਕਾ ਮੁੱਕੀ ਆ ਜਿਹੜਾ ਖਤਮ ਨਹੀਂ ਹੋਇਆ। ਜਿਹੜੇ ਵਿੱਚ ਲੋਕ ਬੈਠੇ ਆ ਉਹ ਇਹ ਗੱਲ ਕਹਿੰਦੇ ਆ ਕਿ ਭਾਈ ਰਾਸ਼ਨ ਨਾ ਲੈ ਕੇ ਆਓ ਇੱਥੇ, ਰਾਸ਼ਨ ਨਾ ਲੈ ਕੇ ਆਓ, ਰਾਸ਼ਨ ਸਾਡੇ ਕੋਲ ਆ ਜਿਹੜਾ ਬਹੁਤ ਹੋਇਆ ਪਿਆ, ਸਾਨੂੰ ਆ ਜਿਹੜੀ ਬੀਜ ਦੀ ਲੋੜ ਆ, ਸਾਨੂੰ ਆ ਜਿਹੜੀ ਤੇਲ ਦੀ ਲੋੜ ਆ, ਸਾਨੂੰ ਆ ਜਿਹੜੀ ਰੇਹ ਦੀ ਆ। ਸੋ ਆਹ ਹਾਲਾਤ ਆ ਦੇਖ ਸਕਦੇ ਹੋ ਤੁਸੀਂ। ਲੋਕ ਆ ਜਿਹੜੇ ਲੜ ਰਹੇ ਆ ਇਸ ਗੱਲ।
ਨਹੀਂ ਆਇਆ ਤੇ ਨਹੀਂ ਆਇਆ ਪਾਣੀ, ਗੱਲ ਕਰ।
ਸੋ ਆਹ ਹਾਲਾਤ ਆ ਜਿਹੜੇ ਦੇਖ ਸਕਦੇ ਹੋ ਤੁਸੀਂ। ਰਾਸ਼ਨ ਆ ਜਿਹੜਾ ਲਿਆ ਜਾ ਰਿਹਾ ਪਿੰਡ ਹਾਮਦ ਚੱਕ, ਪਿੰਡ ਹਾਮਦ ਚੱਕ ਦੇ ਵਿੱਚ ਆ ਜਿਹੜਾ ਆਪਾਂ ਖੜੇ ਹੋਏ ਆ ਪਿੰਡ ਹਾਮਦ ਚੱਕ ਦੇ ਵਿੱਚ। ਸੋ ਇੱਥੋਂ ਦੇ ਹਾਲਾਤ ਆ ਜਿਹੜੇ ਦੇਖ ਸਕਦੇ ਹੋ ਤੁਸੀਂ ਕੀ ਆ ਜਿਹੜੇ ਅੱਕ ਕੇ ਆ ਜਿਹੜਾ ਭਰਾਵਾਂ ਨੇ ਟਰਾਲਾ ਜਿਹੜਾ ਤੋਰ ਲਿਆ। ਸੋ
ਨਹੀਂ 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 ਨਹੀਂ।
ਸੋ ਪਿੰਡ ਚੱਕ ਮਹੰਤਾਂ ਵਾਲਾ, ਤਹਿਸੀਲ ਗੁਰਸਹਾਇਆ, ਜ਼ਿਲ੍ਹਾ ਫਿਰੋਜ਼ਪੁਰ। ਫਿਰੋਜ਼ਪੁਰ ਤੋਂ ਇਹ ਭਰਾ ਜਿਹੜਾ ਰਾਸ਼ਨ ਲੈ ਕੇ ਆਏ ਆ, ਪਰ ਇਹਨਾਂ ਦਾ ਦਿਲ ਆ ਜਿਹੜਾ ਇੱਥੇ ਟੁੱਟ ਗਿਆ, ਕਿਉਂਕਿ ਰਾਸ਼ਨ ਖੋਹਿਆ ਜਾ ਰਿਹਾ, ਰਾਸ਼ਨ ਆ ਜਿਹੜਾ ਲੁੱਟਿਆ ਜਾ ਰਿਹਾ, ਇਸ ਕਰਕੇ ਦਿਲ ਆ ਜਿਹੜਾ ਇਹਨਾਂ ਦਾ ਦੁਖੀ ਆ। ਬਾਈ ਜੀ, ਕਿਹੜੇ ਪਿੰਡ ਤੋਂ ਆਏ ਆ?
ਬਾਈ ਜੀ, ਸਾਡਾ ਗੁਰੂ ਸਾਹਿਬ ਇਲਾਕਾ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਚੱਕ ਮਹੰਤਾਂ ਵਾਲਾ ਬੂੰਗੀ। ਰੋਕੀ ਮਾੜੀ ਟਰਾਲੀ, ਟਰਾਲੀ ਰੋਕੇ।
ਹਾਂ।
ਸਾਡੇ ਸਾਰੇ ਪਿੰਡ ਨੇ ਉਪਰਾਲਾ ਕੀਤਾ ਤੇ ਅਸੀਂ ਲੰਗਰ ਇਕੱਠਾ ਕੀਤਾ, ਪੈਸਾ ਵੀ ਕੀਤਾ। ਬਾਕੀ ਪੈਸਾ ਉਦੋਂ ਲਾਵਾਂਗੇ।
ਹਾਂ, ਤੂੰ ਬੋਲੀ ਚੱਲੋ ਬਾਈ, ਤੁਸੀਂ ਬੋਲੀ ਚੱਲੋ ਯਾਰ।
ਪੈਸਾ ਜਿਹੜਾ ਪੈਸਾ ਉਦੋਂ ਲਾਵਾਂਗੇ ਜਦੋਂ ਇਹਨਾਂ ਦੀਆਂ ਜ਼ਮੀਨਾਂ ਬਣਾਵਾਂਗੇ, ਪੱਧਰ ਕਰਾਂਗੇ।
ਹਾਂ।
ਜੋ ਵੀ ਪੈਸਾ ਇਕੱਠਾ ਹੋਇਆ ਜਿੰਨਾ ਵੀ ਉਦੋਂ ਲਾਵਾਂਗੇ।
ਆ ਪਲਟੀਨੀ ਯਾਰ ਕਹਿੰਦੀ।
ਹਾਂ।
ਇਹ ਜਿਹੜੀ ਰਸਦ ਅਸੀਂ ਇਕੱਠੀ ਕੀਤੀ ਹੁੰਦੀ ਹੈ, ਕਿੱਟਾਂ 35-40 ਬਣਾਈਆਂ ਸੀ।
ਹਾਂ।
ਉਹ ਇੱਥੇ ਜਿਹੜੇ ਡੁੱਬੇ ਹੋਏ ਲੋਕ ਉਹਨਾਂ ਦੀ ਇਨਕੁਆਇਰੀ ਕਰਕੇ ਉਹਨਾਂ ਨੂੰ ਦੇ ਜਿਹੜੇ ਸੁੱਕੀਆਂ ਥਾਵਾਂ ਵਾਲੇ ਮਗਰ ਫਿਰਦੇ ਨੇ, ਇਹ ਨਜਾਇਜ਼ ਹੈ ਬਾਈ ਜੀ।
ਹਾਂ। ਹਾਂ।
ਸਾਰਿਆਂ ਅੱਗੇ ਬੇਨਤੀ ਹੈ ਵੀ ਜਿਹੜੇ ਲੋਕ ਡੁੱਬੇ ਨੇ ਉਹਨਾਂ ਨੂੰ ਰਾਸ਼ਨ ਲੈਣ ਦਿਓ।
ਹਾਂ।
ਜਿਹੜੇ ਸੁੱਕੀਆਂ ਥਾਵਾਂ ਤੇ ਬੈਠੇ ਨਜਾਇਜ਼ ਫਾਇਦਾ ਨਾ ਉਠਾਓ ਵੀਰ।
ਦਿਲ ਦੁਖੀ ਹੋਇਆ ਆ ਕੇ?
ਹਾਂਜੀ, ਬਹੁਤ ਦੁਖੀ ਹੋਇਆ, ਬਹੁਤ ਹੀ ਜ਼ਿਆਦਾ।
ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦਾ, ਹੁਣ ਆਉਣਾ ਚਾਹੀਦਾ ਰਾਸ਼ਨ ਲੈ ਕੇ ਕਿ ਨਹੀਂ?
ਮੇਰੇ ਹਿਸਾਬ ਨਾਲ ਤਾਂ ਨਹੀਂ ਆਉਣਾ ਚਾਹੀਦਾ, ਬਿਲਕੁਲ ਨਹੀਂ ਆਉਣਾ ਚਾਹੀਦਾ।
ਦੁਰਵਰਤੋਂ ਕੀਤੀ ਜਾ ਰਹੀ ਹੈ ਇਸ ਟਾਈਮ।
ਬਿਲਕੁਲ, ਬਿਲਕੁਲ।
ਜਮ੍ਹਾਂ ਹੀ ਕੀਤੀ ਜਾਂਦੇ ਨੇ ਸਾਰੇ।
ਠੀਕ ਆ।
ਇਹਨਾਂ ਨੂੰ ਜਦੋਂ ਇਹਨਾਂ ਦੀਆਂ ਜ਼ਮੀਨਾਂ ਦਾ ਪਾਣੀ ਸੁੱਕ ਜਾਵੇ, ਉਸ ਤੋਂ ਬਾਅਦ, ਪਾਣੀ ਸੁੱਕਣ ਤੋਂ ਬਾਅਦ ਆਉਣਾ ਚਾਹੀਦਾ ਤੇ ਇਹਨਾਂ ਦੀਆਂ ਜ਼ਮੀਨਾਂ ਪੱਧਰ ਕਰਕੇ ਇਹਨਾਂ ਨੂੰ ਦੁਬਾਰਾ
ਬਾਈਕਾਂ ਦੇ ਜਮ੍ਹਾਂ ਹੋਈ ਇਹਦਾ ਰਾਸ਼ਨ।
ਅੱਗੇ ਰਹਿੰਦਾ ਉਹ ਸਾਹਮਣੇ।
ਤੇ ਰਾਸ਼ਨ ਲੈ ਕੇ ਨਾ ਆਓ ਵੀਰ, ਕੋਈ ਵੀ ਨਾ ਆਓ। ਆ ਵੇਖ ਲਓ ਤੁਸੀਂ ਹਾਲਾਤ ਇਹਨਾਂ ਦੇ।
ਧੰਨਵਾਦ, ਧੰਨਵਾਦ।
ਧੰਨਵਾਦ ਜੀ।
ਸੋ ਆ ਹਾਲਾਤ ਆ ਜੀ, ਆਪਦੇ ਮੂੰਹੋਂ ਲੋਕਾਂ ਨੇ ਬਿਆਨ ਕੀਤੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਕੁਲਦੀਪ ਖਖਰਾਣਾ, ਪੇਜ ਲੈ ਕੇ।